ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਿਆਸਤ ਦੇ ਘਾਗ ਮੰਨੇ ਜਾਂਦੇ ਨੇ, ਪਰ ਇੱਕ ਲੀਡਰ ਨੇ Balwant Singh Ramuwalia, ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮਾਤ ਦੇ ਦਿੱਤੀ ਹੈ। Balwant Singh ਰਾਮੂਵਾਲੀਆ ਯੂਪੀ ਦੀ ਕੈਬਨਿਟ 'ਚ ਸ਼ਾਮਲ ਹੋਏ, ਪਰ ਪ੍ਰਕਾਸ਼ ਸਿੰਘ ਬਾਦਲ ਨੂੰ ਪਤਾ ਨਹੀਂ ਸੀ। ਉਹਨਾਂ ਕੋਲ ਇੰਟੈਲੀਜੈਂਸ ਤੰਤਰ ਆ, ਪੂਰੀ ਸਟੇਟ ਆ, ਪਰ ਇਹਦੇ ਬਾਵਜੂਦ ਇਹ ਨਹੀਂ ਪਤਾ ਸੀ ਕਿ ਰਾਮੂਵਾਲੀਆ ਸ਼ਾਮਲ ਹੋ ਰਹੇ ਨੇ ਸਮਾਜਵਾਦੀ ਪਾਰਟੀ। ਸਾਡੇ ਨਾਲ ਬਲਵੰਤ ਸਿੰਘ ਰਾਮੂਵਾਲੀਆ ਦੇ ਬੇਟੀ ਅਮਨਜੋਤ ਕੌਰ ਰਾਮੂਵਾਲੀਆ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਰਾਮੂਵਾਲੀਆ ਸਾਹਿਬ ਬਾਰੇ ਇਹ ਕਿਹਾ ਜਾ ਰਿਹਾ ਕਿ ਸਿਆਸਤ ਦੇ ਅੰਦਰ ਯੂ ਟਰਨ ਲੈਂਦੇ ਨੇ, ਉਹਨਾਂ ਨੇ ਉਹ ਟਰਨ ਲੈ ਲਿਆ, ਅਪਰਚੂਨਿਸਟ ਟਰਨ ਲੈ ਲਿਆ।
ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹਾਂ ਕਿ ਹਰ ਆਦਮੀ ਨੂੰ ਓਪਰਚੁਨਿਟੀਜ਼ ਮਿਲਦੀਆਂ ਔਰ ਅਸੀਂ ਐਜ਼ ਏ ਇਨਸਾਨ, ਇਨਸਾਨੀਅਤ ਨਾਤੇ ਅਸੀਂ ਆਪਦੀ ਵਧੀਆ ਓਪਰਚੁਨਿਟੀ ਨੂੰ ਹਰ ਬੰਦਾ ਲੈਂਦਾ। ਔਰ ਦੂਜੀ ਗੱਲ ਹੈ ਕਿ ਮੁਲਾਇਮ ਸਿੰਘ ਯਾਦਵ ਜੀ ਦੇ ਬਹੁਤ ਅਹਿਸਾਨ ਸਨ ਰਾਮੂਵਾਲੀਆ ਸਾਹਿਬ ਤੇ, ਔਰ ਹੁਣ ਉਹਨਾਂ ਨੂੰ ਜ਼ਰੂਰਤ ਹੈ ਰਾਮੂਵਾਲੀਆ ਸਾਹਿਬ ਦੀ। ਉਹਨਾਂ ਨੇ ਉਹਨਾਂ ਨੂੰ ਬੁਲਾਇਆ ਔਰ ਉਹਨਾਂ ਦੇ ਅਹਿਸਾਨ ਹੈ ਜੋ ਉਹ ਉਤਾਰਨ ਲਈ ਰਾਮੂਵਾਲੀਆ ਸਾਹਿਬ ਨੇ ਆਪਦਾ ਇਹ ਕਦਮ ਚੁੱਕਿਆ।
N.K. Sharma ਕਹਿ ਰਹੇ ਨੇ ਕਿ ਮੋਹਾਲੀ ਦੇ ਅੰਦਰ ਦੀਵਾਲੀ ਮਨਾਈ ਜਾ ਰਹੀ ਹੈਗੀ, ਰਾਮੂਵਾਲੀਆ ਦੀ ਵਿਦਾਈ ਹੋਈ, ਮੋਹਾਲੀ ਦੇ ਲੋਕਾਂ ਨੂੰ ਮੁਕਤੀ ਮਿਲ ਗਈ।
ਇਹ ਬਿਲਕੁਲ ਗਲਤ ਤੇ ਬਹੁਤ ਹੀ ਘਟੀਆ ਸੋਚ ਦੀ ਗੱਲ ਹੈ। ਅੱਜ ਵੀ ਮੇਰੇ ਕੋਲੇ, ਮੈਨੂੰ 2 ਦਿਨ ਹੋ ਗਏ, ਸਾਰੇ ਮੋਹਾਲੀ ਦੇ ਲੋਕ ਸਾਨੂੰ ਵਧਾਈ ਦੇਣ ਆਏ ਆ, ਜੋ ਸਾਡੇ ਨਾਲ ਲੋਕ ਖੜੇ ਆ। ਰਾਮੂਵਾਲੀਆ ਸਾਹਿਬ ਦੁਨੀਆ ਦੇ ਲੀਡਰ ਹੈ। ਸਾਨੂੰ ਵਿਦੇਸ਼ਾਂ ਤੋਂ ਹਜ਼ਾਰਾਂ ਕਾਲਾਂ, ਸਾਨੂੰ ਹਿੰਦੁਸਤਾਨ ਭਰ ਤੋਂ ਕਾਲਾਂ ਆਈਆਂ ਕਿ ਬਹੁਤ ਚੰਗੀ, ਯੂਪੀ ਦੇ ਲੋਕਾਂ ਦੀਆਂ ਕਾਲਾਂ ਆਈਆਂ।
ਦੁਨੀਆ ਭਰ ਉਹਨਾਂ ਨੂੰ ਲੀਡਰ ਮੰਨਦੀ ਹੈ, N.K. Sharma ਕਿਉਂ ਨਹੀਂ ਮੰਨ ਰਹੇ? N.K. Sharma ਕਿਉਂ ਕਹਿ ਰਹੇ ਨੇ?
ਤੇ ਨਾ ਮੰਨੇ ਜੀ N K, who is N.K. Sharma? What we care about N.K. Sharma? N.K. Sharma ਜੇ ਨਹੀਂ ਲੀਡਰ ਮੰਨੂ ਤਾਂ ਬਲਵੰਤ ਸਿੰਘ ਰਾਮੂਵਾਲੀਆ ਲੀਡਰ ਨਹੀਂ ਰਹੂਗਾ। ਹੱਦ ਹੋ ਗਈ। ਤੁਸੀਂ ਰਾਮੂਵਾਲੀਆ, N.K. Sharma ਆਪ ਕੀ ਆ? ਆਪ ਓਪਰਚੁਨਿਸਟ ਨਹੀਂ, ਆਪ ਉਹ ਬਿਜ਼ਨਸਮੈਨ ਆ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ, ਭਗਤਾਂ ਤੇ ਸਿੱਖਾਂ ਦੀ ਪਾਰਟੀ ਨੂੰ N.K. Sharma ਤੇ ਕੁਲਵੰਤ ਸਿੰਘ ਵਰਗੇ ਲੋਕਾਂ ਨੇ ਸਿਰਫ ਉਹਨਾਂ ਨੇ ਬਿਜ਼ਨਸਮੈਨ ਦੀ ਐਨਕੇ ਪਾਰਟੀ ਬਣਾ ਕੇ ਰੱਖਤਾ ਹੈ। ਤੇ N.K. Sharma ਦੁੱਧ ਧੋਤਾ ਹੈਗਾ? ਦੱਸੋ ਮੈਨੂੰ। ਜੋ ਉਹਨੇ ਸਾਡੇ ਤਿੰਨ ਹਲਕੇ ਖਰਾਬ ਕੀਤੇ ਆ, ਜੇ ਅਕਾਲੀ ਦਲ ਤਿੰਨ ਹਲਕੇ ਹਾਰੂਗਾ ਤੇ N.K. Sharma ਦੀ ਬਦੌਲਤ ਹਾਰੂਗਾ।
ਮੇਅਰ ਦੀ ਚੋਣ ਕਿਹਨੇ ਹਰਾਈ ਆ ਮੋਹਾਲੀ ਦੇ ਅੰਦਰ? ਲੋਕ ਕਹਿੰਦੇ ਆ ਰਾਮੂਵਾਲੀਆ, ਅਕਾਲੀ ਦਲ ਕਹਿ ਰਿਹਾ ਹੈਗਾ ਕਿ ਰਾਮੂਵਾਲੀਆ ਮੇਅਰ ਨਹੀਂ ਬਣ ਸਕੇ, ਜਾ ਕੇ ਮੰਤਰੀ ਬਣ ਗਏ।
ਰਾਮੂਵਾਲੀਆ ਸਾਹਿਬ ਨੇ ਮੇਅਰ ਕਦੇ ਵੀ ਨਹੀਂ ਸੀ ਬਣਨਾ, ਅਸੀਂ ਮੇਅਰ ਬਣਾਉਣਾ ਸੀ। ਸਾਡੇ ਕੋਲੇ 23 ਸੀਟਾਂ ਸਨ ਔਰ ਮੈਂ ਇਹ ਕਲੀਅਰ ਕਰਦਾ ਕਿ 23 ਸੀਟਾਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀਆਂ ਜਿਹੜੀਆਂ ਸਾਂਝੀਆਂ ਸੀਟਾਂ ਸੀ, ਉਹ ਸਿਰਫ 45 ਸੀਟਾਂ ਤੇ ਅਸੀਂ ਚੋਣ ਲੜੇ। ਜਿਸ ਰਾਤ ਅਸੀਂ ਕੁਲਵੰਤ ਨੂੰ ਸੀਟਾਂ ਦੇਣੀਆਂ ਸੀ ਨਾਲ, ਉਹਨੇ ਆਪਦੇ ਬੰਦੇ ਪਿੱਛੇ ਹਟਾ ਲਏ ਜੋ ਬੀਜੇਪੀ ਰਾਹੀਂ ਸੀਗੇ, ਤਾਂ 50 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਚੋਣ ਵੀ ਨਹੀਂ ਲੜ ਸਕਿਆ, 7 ਸੀਟਾਂ ਖਾਲੀ ਰਹਿ ਗਈਆਂ। ਔਰ ਜੇ ਅਸੀਂ ਇੰਨੀਆਂ ਸੀਟਾਂ ਚੋਂ 23 ਸੀਟਾਂ ਲੈ ਗਏ ਤਾਂ ਫਿਰ ਮੇਰਾ ਖਿਆਲ ਹੈ ਰਾਮੂਵਾਲੀਆ ਸਾਹਿਬ ਕਲੀਅਰਲੀ ਜਿੱਤ ਰਹੇ ਆ। ਔਰ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਤੁਸੀਂ ਤੱਕੜੀ ਜਿੱਤ ਕੇ ਆਏ ਹੋ, ਮੈਂ ਤੱਕੜੀ ਕਦੇ ਝੁਕਣ ਨਹੀਂ ਦਿੱਤੀ ਔਰ ਹੁਣ ਵੀ ਨਹੀਂ ਝੁਕਣ ਦਿੱਤਾ। ਫਿਰ ਦੂਜੇ ਦਿਨ ਨੂੰ ਮੇਅਰ ਹੈ ਜਿਹੜਾ ਉਹ ਕੁਲਵੰਤ ਸਿੰਘ ਕਿਉਂ ਬਣਿਆ?
ਇਹ ਗੱਲਾਂ ਤੁਸੀਂ ਉਦੋਂ ਕਿਉਂ ਨਹੀਂ ਕਹਿੰਦੇ ਰਹੇ? ਕਿਉਂਕਿ ਉਦੋਂ ਵੀ ਸਾਰੀਆਂ ਚੀਜ਼ਾਂ ਚੱਲ ਰਹੀਆਂ ਸੀ, ਕਿਉਂ ਨਹੀਂ ਇਸ ਤਰ੍ਹਾਂ ਦੀਆਂ ਗੱਲਾਂ ਰਾਮੂਵਾਲੀਆ ਨੇ ਕਹੀਆਂ, ਤੁਸੀਂ ਕਹੀਆਂ ਕਿ ਇਹ ਲੋਕ ਤਾਂ,
ਕਿਉਂ ਨਹੀਂ? ਕੋਈ ਲੋੜ ਨਹੀਂ ਹੁੰਦੀ, ਬਿਲਕੁਲ ਲੋੜ ਨਹੀਂ। ਅੱਗ ਨੂੰ ਠੰਡੀ ਕਰੀਦਾ। ਅਸੀਂ ਤਾਂ ਪੰਜਾਬ ਲਈ ਵੀ ਮੈਂ ਸ਼ਾਂਤੀ ਦੇ ਮਾਹੌਲ ਲਈ ਅਪੀਲ ਕੀਤੀ ਹੈ। ਕਦੇ ਜੀਵਨ ਦੇ ਵਿੱਚ ਭੜਕਾਊ ਗੱਲਾਂ ਨਹੀਂ ਕਰਨੀਆਂ। ਜੇ N.K. Sharma ਵਾਹਿਯਾਤ ਆਪਣੀ ਬਕਵਾਸ ਕਰ ਰਿਹਾ ਹੈ ਤਾਂ ਉਹਦੇ ਲਈ ਬਹੁਤ ਮਾੜੀ ਗੱਲ ਹੈ। ਇੰਨੀਆਂ ਗੱਲਾਂ, ਸ਼ਬਦ ਇੰਨੇ ਬੋਲਣੇ ਨਹੀਂ ਚਾਹੀਦੇ। ਰਾਮੂਵਾਲੀਆ ਸਾਹਿਬ ਬਹੁਤ ਵੱਡੇ ਲੀਡਰ ਹੈ। ਜੇ ਉਹ ਵੱਡੇ ਲੀਡਰ ਨਹੀਂ ਹੈ ਤੇ ਇਕੱਲਾ ਬੰਦਾ ਯੂਪੀ 'ਚ ਜਾ ਕੇ ਆਪਦਾ single man and he is become cabinet minister, ਤੇ how come he done it if he is not?
ਪਰ ਉਹ ਕਹਿ ਰਹੇ ਨੇ ਕਿ ਰਾਮੂਵਾਲੀਆ ਤਾਂ ਬਹੁਤ ਵੱਡੇ ਧੋਖੇਬਾਜ਼ ਨੇ। ਇਹ ਵੀ N.K. Sharma ਵੀ ਅਕਾਲੀ ਦਲ ਵੀ, ਜਿਨ੍ਹਾਂ ਦੇ ਉੱਤੇ ਤੁਹਾਨੂੰ ਅਜੇ ਤੱਕ ਤੁਸੀਂ ਕਹਿ ਰਹੇ,
ਚਲੋ, ਅਕਾਲੀ ਦਲ ਨੂੰ ਗੁੱਸਾ ਹੋ ਸਕਦਾ, ਉਹਨਾਂ ਦੇ ਕਹਿਣ ਨਾਲ ਰਾਮੂਵਾਲੀਆ ਸਾਹਿਬ ਧੋਖੇਬਾਜ਼ ਨਹੀਂ ਹੋ ਸਕਦੇ। ਰਾਮੂਵਾਲੀਆ ਸਾਹਿਬ ਨੇ ਅਕਾਲੀ ਦਲ ਲਈ ਜੇਲ੍ਹਾਂ ਕੱਟੀਆਂ। ਅਸੀਂ ਮੇਰੇ ਫਾਦਰ ਨੇ ਧਰਮ ਯੁੱਧ ਮੋਰਚੇ ਚਲਾਏ, ਸੰਤ ਲੌਂਗੋਵਾਲ ਨਾਲ ਉਹਨਾਂ ਦੀ ਪਰਮ ਮਿੱਤਰਤਾ ਔਰ ਉਹਨਾਂ ਦੇ ਬੇਟੇ ਸਨ ਉਹ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਅਸੀਂ ਅੱਜ ਵੀ ਸਤਿਕਾਰ ਕਰਦੇ ਹਾਂ। ਉਹਨਾਂ ਨੇ ਮੈਨੂੰ ਅਹੁਦਾ ਦਿੱਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਨੇ ਮੈਨੂੰ ਚੇਅਰਪਰਸਨ ਬਣਾਇਆ ਇੱਥੇ। ਰਾਮੂਵਾਲੀਆ ਸਾਹਿਬ ਨੂੰ ਕੋਈ ਵੱਡਾ ਅਹੁਦਾ ਨਹੀਂ ਸੀ ਮਿਲਿਆ, ਸਾਨੂੰ ਚੇਅਰਪਰਸਨ ਬਣਾਇਆ। ਜੇ ਉਹਨਾਂ ਨੇ ਮੈਨੂੰ 1.5 ਸਾਲ ਦੀ ਚੇਅਰਮੈਨੀ ਦਿੱਤੀ ਤਾਂ ਮੈਂ 4 ਸਾਲ ਹੱਡੀਆਂ ਤੋੜ ਕੇ, ਜੀ ਜਾਨ ਤੋੜ ਕੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਮੋਹਾਲੀ 'ਚ। I want let make it clear ਕਿ ਜਦੋਂ ਰਾਮੂਵਾਲੀਆ ਸਾਹਿਬ ਨੇ ਸੀਟ ਲਈ, ਅਸੀਂ ਮਨਾ ਕਰਨ ਗਏ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਕਿ ਤੁਸੀਂ ਇੱਥੇ ਸਾਨੂੰ ਸੀਟ ਨਾ, ਟਿਕਟ ਨਾ ਦਿਓ, ਸਾਡਾ ਕੋਈ ਆਧਾਰ ਨਹੀਂ ਹੈ। ਪਰ ਉਹਨਾਂ ਨੇ ਕਿਹਾ ਨਹੀਂ, ਸੀਟ ਜਿੱਤੂ ਜੀ ਤੇ ਸ਼੍ਰੋਮਣੀ ਅਕਾਲੀ ਦਲ ਜੇ ਹਾਰ ਵੀ ਜਾਊ, ਤੁਹਾਡਾ ਸਾਡੇ ਤੇ ਅਹਿਸਾਨ ਰਹੇਗਾ। ਅਸੀਂ ਸੀਟ ਲੈ ਲਈ, ਸਾਨੂੰ ਪਤਾ ਸੀ ਅਸੀਂ ਹਾਰਨੇ। ਜਿੰਨੀ ਵੋਟ ਪਈ ਇੱਥੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਨਹੀਂ ਪਈ, ਉਹ ਰਾਮੂਵਾਲੀਆ ਸਾਹਿਬ ਦੀ ਪਰਸਨਲੀ ਉਹਨਾਂ ਦੇ ਕੱਦ ਦੀ ਪਈ ਕਿ ਰਾਮੂਵਾਲੀਆ ਸਾਹਿਬ ਇੱਕ ਵੱਡੇ ਲੀਡਰ ਆ, ਉਹਨਾਂ ਕਰਕੇ ਪਈ। ਅਸੀਂ ਉਦੋਂ ਹਾਰੇ ਤਾਂ ਉਦੋਂ ਬਾਅਦ ਅਸੀਂ ਬਲਾਕ ਸੰਮਤੀਆਂ ਜਿੱਤੇ, 14 ਬਲਾਕ ਸੰਮਤੀਆਂ ਚੋਂ 13 ਬਲਾਕ ਸੰਮਤੀਆਂ ਜਿੱਤੇ, 2 ਜ਼ਿਲ੍ਹਾ ਪ੍ਰੀਸ਼ਦ ਜਿੱਤੇ, 23 ਸੀਟਾਂ ਮੋਹਾਲੀ ਦੀ ਕੌਂਸਲਰ ਦੇ ਸਿੱਟੇ ਦੇ। ਅਸੀਂ ਕਿਵੇਂ ਨਹੀਂ ਤਕੜੇ? ਅਸੀਂ ਸ਼੍ਰੋਮਣੀ ਅਕਾਲੀ ਦਲ ਆਪਦੀ ਮਿਹਨਤ ਨਾਲ ਬਣਾਇਆ, ਆਪਦੀ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਮੈਂ ਕੈਨੇਡਾ ਦੀ ਸਿਟੀਜ਼ਨ ਸਾਂ, ਮੈਂ ਆਪਣੀ ਸਿਟੀਜ਼ਨਸ਼ਿਪ, ਆਪਦਾ ਕੰਫਰਟ ਆਫ ਕੈਨੇਡੀਅਨ ਲਾਈਫ ਮੈਂ ਛੱਡ ਕੇ ਆਪਦੇ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ ਮੈਂ ਇੱਥੇ ਆਈ ਹਾਂ। ਔਰ ਅਸੀਂ ਰਾਮੂਵਾਲੀਆ ਪਰਿਵਾਰ ਸੇਵਾ ਦੀ ਰਾਜਨੀਤੀ ਕਰਦੇ ਹਾਂ ਔਰ ਅੱਗੇ ਵੀ ਅਸੀਂ ਸੇਵਾ ਦੀ ਰਾਜਨੀਤੀ ਕਰਾਂਗੇ।
ਪਰ ਇਹੀ ਮੈਂ ਤੁਹਾਡਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹੀ ਉਲਟੀ ਕਹਿੰਦੇ ਨੇ N.K. Sharma ਵਰਗੇ ਲੋਕ ਕਹਿੰਦੇ ਨੇ ਜਾਂ ਹੋਰ ਜਿਹੜੇ ਲੀਡਰ ਨੇ ਉਹ ਕਹਿੰਦੇ ਨੇ ਕਿ ਤੁਸੀਂ ਇੱਥੇ ਬਿਜ਼ਨਸ ਕਰਨ ਆਏ ਹੋ, ਪੋਲਿਟਿਕਸ ਨੂੰ ਬਿਜ਼ਨਸ ਬਣਾਇਆ ਹੋਇਆ ਔਰ ਇਸ ਤਰ੍ਹਾਂ ਦਾ ਓਪਰਚੁਨਿਸਟ ਕਰ।
ਮੈਨੂੰ ਦੱਸੋ ਜੀ, ਅਸੀਂ ਕਿਹੜਾ ਬਿਜ਼ਨਸ ਕੀਤਾ? ਤੁਸੀਂ ਹਿਸਾਬ ਕਿਤਾਬ ਖੋਲ੍ਹ ਕੇ ਦੇਖੋ ਕਿ N.K. Sharma ਨੇ ਕਿਹੜਾ ਬਿਜ਼ਨਸ ਨਹੀਂ ਕੀਤਾ। ਅਸੀਂ ਕੀ ਬਿਜ਼ਨਸ ਕੀਤਾ? ਸਾਡਾ ਇੱਕ ਘਰ ਹੀ ਆ, ਇਹਨੂੰ ਬਿਜ਼ਨਸ ਕਹਿਣਾ ਤੁਸੀਂ? ਅਸੀਂ ਘਰ ਹੀ ਬਣਾਇਆ ਆਪਦਾ ਇੱਥੇ ਆ ਕੇ, ਅਸੀਂ ਕੋਈ ਬਿਜ਼ਨਸ ਨਹੀਂ ਕੀਤਾ। ਮੇਰੇ ਆਪਣੇ ਹਸਬੈਂਡ ਦਾ ਬਿਜ਼ਨਸ ਸਾਡਾ ਅੰਮ੍ਰਿਤਸਰ ਆ, ਮੋਹਾਲੀ ਤੇ ਮੋਹਾਲੀ ਦੇ ਆਸ-ਪਾਸ ਸਾਡਾ 1 ਰੁਪਏ ਦਾ ਬਿਜ਼ਨਸ ਨਹੀਂ ਹੈ ਔਰ 1 ਰੁਪਏ ਦਾ ਅਸੀਂ ਧੋਖਾ ਨਹੀਂ ਕੀਤਾ, ਨਾ ਹੀ ਅਸੀਂ ਕਰਦੇ ਹਾਂ। ਅਸੀਂ ਲੋਕਾਂ ਲਈ ਦੇਸ਼ ਦੀ ਸੇਵਾ, ਆਪਦੀ ਕੌਮ ਦੀ ਸੇਵਾ, ਪੰਜਾਬੀਅਤ ਦੀ ਸੇਵਾ, ਪੰਜਾਬੀਅਤ ਦੀ ਸੇਵਾ ਅਸੀਂ ਕਰਦੇ ਹਾਂ। ਅੱਜ ਸਾਨੂੰ ਹਜ਼ਾਰਾਂ ਦੀ ਗਿਣਤੀ 'ਚ ਵਿਦੇਸ਼ਾਂ ਤੋਂ ਲੋਕਾਂ ਦੇ ਫੋਨ ਆ ਰਹੇ ਆ ਕਿ ਤੁਸੀਂ ਵਧਾਈਆਂ ਦੇ ਫੋਨ ਆ ਰਹੇ ਆ। I think Ramoowalia ਸਾਹਿਬ ਨੇ ਜੋ ਡਿਸੀਜਨ ਲਿਆ, ਠੀਕ ਲਿਆ।
ਤੁਸੀਂ ਕਿਹਾ ਰਾਮੂਵਾਲੀਆ ਸਾਹਿਬ ਨੇ ਬੜੀਆਂ ਜੇਲ੍ਹਾਂ ਕੱਟੀਆਂ, ਉਹ ਪੰਥਕ ਲੀਡਰ ਨੇ, ਫਿਰ ਐਂ ਕਿਉਂ ਹੋ ਜਾਂਦਾ ਗਾ ਕਿ ਬਿਜ਼ਨਸਮੈਨ ਪ੍ਰਮੋਟ ਹੁੰਦੇ ਨੇ? ਤੁਸੀਂ ਕਿਹਾ ਸੁਖਬੀਰ ਬਾਦਲ ਪ੍ਰਮੋਟ ਕਰ ਰਹੇ ਨੇ ਮੋਹਾਲੀ ਦੇ ਅੰਦਰ, ਚਾਹੇ ਉਹ ਕੁਲਵੰਤ ਸੀ, ਚਾਹੇ ਉਹ N.K. Sharma ਸੀ, ਉਹਨਾਂ ਹੀ ਪ੍ਰਧਾਨਾਂ ਦੇ ਨਾਲ, ਉਹਨਾਂ ਨਾਲ ਹੀ ਤੁਸੀਂ ਸਾਰਾ ਕੰਮ ਕਰਦੇ ਰਹੇ, ਤਾਂ ਉਦੋਂ ਨਾ ਤੁਸੀਂ ਉਦੋਂ ਸਵਾਲ ਚੁੱਕੇ, ਤੇ ਇਹ ਕਿਉਂ ਹੋ ਰਿਹਾ?
ਇਹਦਾ ਜਵਾਬ ਤਾਂ ਤੁਸੀਂ ਪੱਤਰਕਾਰ ਹੋ, ਤੁਸੀਂ ਦਿਓ, ਤੁਸੀਂ ਐਨਾਲਿਸਟ ਹੋ, ਤੁਸੀਂ ਐਨਾਲਾਈਜ਼ ਕਰੋ ਔਰ ਤੁਸੀਂ ਦਿਓ। ਮੈਂ ਇਹ ਤੋਂ ਵੱਧ ਬੋਲਣਾ ਨਹੀਂ ਚਾਹੁੰਦੀ।
ਤੁਹਾਡਾ ਫਿਊਚਰ ਕੀ ਹੈਗਾ?
ਮੇਰਾ ਫਿਊਚਰ ਬਹੁਤ ਬ੍ਰਾਈਟ ਹੈ। I'm a good person, I'm a good human being. I have give up my citizenship for my people. I suffered. ਜਦੋਂ ਸਿਆਸਤ ਦੇ ਵਿੱਚ ਜਦੋਂ ਮੇਰੇ ਪਿਤਾ ਨੇ ਜੇਲ੍ਹਾਂ ਕੱਟੀਆਂ, ਉਦੋਂ ਵੀ ਮੈਂ ਸਫਰ ਕੀਤਾ।
ਨਹੀਂ, ਸਿਆਸਤ 'ਚ ਕੀ ਕਰੋਗੇ ਹੁਣ ਅੱਗੇ?
ਮੈਂ ਆਪਦੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ। ਮੇਰੀ ਸਿਹਤ 'ਤੇ ਕੋਈ ਅਸਰ ਨਹੀਂ, ਮੈਨੂੰ ਕੋਈ ਅਹੁਦਿਆਂ ਦੀ ਭੁੱਖ ਨਹੀਂ ਆ। ਮੈਂ ਆਪਦੇ ਲੋਕਾਂ ਦੀ ਸੇਵਾ ਕਰਨੀ ਹਾਂ। ਸੇਵਾ ਕਰਨ ਲਈ ਕੁੜੀਆਂ ਦੇ ਮਸਲੇ, ਮੁੰਡਿਆਂ ਦੇ ਮਸਲੇ, ਵਿਦੇਸ਼ਾਂ ਤੋਂ ਛੁਡਾਉਣਾ, ਇਹਨਾਂ ਸਾਰੀਆਂ ਚੀਜ਼ਾਂ ਲਈ ਤੁਹਾਨੂੰ ਪਾਵਰ ਦੀ ਲੋੜ ਹੁੰਦੀ ਆ। ਮੈਂ ਨਹੀਂ, ਮੈਂ ਬਿਲਕੁਲ ਮੰਨਦੀ ਹਾਂ ਕਿ ਤੁਸੀਂ ਪਾਵਰ 'ਚੋਂ ਤਾਂ ਹੀ ਤੁਸੀਂ ਕਿਸੇ ਦੇ ਸਿਰ 'ਤੇ ਹੱਥ ਰੱਖੋਗੇ, ਤਾਂ ਹੀ ਤੁਸੀਂ ਆਮ ਜਨਤਾ ਤੋਂ ਦੂਰ ਖੜ੍ਹੇ ਹੋ, ਕਿਉਂਕਿ ਤੁਹਾਡੇ ਕੋਲ ਸ਼ਕਤੀ ਆ ਔਰ ਵਾਹਿਗੁਰੂ ਨੇ ਬੜੀ ਸ਼ਕਤੀ ਦਿੱਤੀ ਹੈ, ਕੋਈ ਚੱਕਰ ਨਹੀਂ।
ਹੁਣ ਫਿਰ ਲੋਕ ਭਲਾਈ ਪਾਰਟੀ ਬਣਾਓਗੇ ਜਾਂ ਸਮਾਜਵਾਦੀ ਪਾਰਟੀ ਦਾ ਵਿੰਗ ਬਣੂਗਾ ਪੰਜਾਬ 'ਚ?
ਨਹੀਂ, ਇਹ ਤਾਂ ਮੈਂ ਹਜੇ ਇਹਦਾ ਕੁਛ ਨਹੀਂ ਕਹਿ ਸਕਦੀ। I'm just gonna work for people.
ਸਿਆਸਤ ਯੂਪੀ 'ਚ ਕਰਨ ਵੀ ਜਾ ਸਕਦੇ ਹੋ, ਕਿਉਂਕਿ ਰਾਮੂਵਾਲੀਆ ਸਾਹਿਬ ਯੂਪੀ 'ਚ ਗਏ ਨੇ, ਤਾਂ ਤੁਸੀਂ ਵੀ ਯੂਪੀ ਜਾ ਸਕਦੇ ਹੋ।
ਨਹੀਂ, ਕਿਉਂ? ਆਮ ਅ ਪੰਜਾਬੀ, ਮੈਂ ਤਾਂ I'm gonna stay in my.
Ramoowalia ਸਾਹਿਬ ਵੀ ਪੰਜਾਬੀ ਨੇ।
ਨਹੀਂ, ਕੋਈ ਗੱਲ ਨਹੀਂ, ਉੱਥੇ ਬਹੁਤ ਪੰਜਾਬੀ ਰਹਿੰਦੇ ਆ, ਰਾਮੂਵਾਲੀਆ ਸਾਹਿਬ ਦੀ ਜ਼ਰੂਰਤ ਹੈ।
ਮੈਂ ਤਾਂ ਹੀ ਕਹਿ ਰਿਹਾ ਹਾਂ, ਤੁਸੀਂ ਉੱਥੇ ਸਿਆਸਤ ਕਰਨ ਜਾ ਸਕਦੇ ਹੋ।
ਹਾਂ, ਨਹੀਂ, ਮੈਂ ਉੱਥੇ ਬਿਲਕੁਲ ਸਿਆਸਤ ਕਰਨ ਨਹੀਂ ਜਾਊਂਗੀ। I want make it clear. ਮੈਂ ਪੰਜਾਬ 'ਚ ਰਹੂੰਗੀ। ਮੈਂ ਆਪਦੀ ਧਰਤੀ ਤੇ ਆਪਦੇ ਲੋਕਾਂ ਲਈ ਜੇ ਕੈਨੇਡਾ ਛੱਡਿਆ ਤੇ ਮੈਂ ਉਹਨਾਂ ਲਈ ਹੀ ਇੱਥੇ ਕੰਮ ਕਰਾਂਗੀ।
ਸੋ ਇਹ ਸਨ ਅਮਨਜੋਤ ਕੌਰ ਰਾਮੂਵਾਲੀਆ, Balwant Singh Ramuwalia ਦੇ ਬੇਟੀ, ਜਿਨ੍ਹਾਂ ਦਾ ਕਹਿਣਾ ਕਿ ਰਾਮੂਵਾਲੀਆ ਨੇ ਜੋ ਡਿਸੀਜਨ ਲਿਆ ਉਹ ਠੀਕ ਲਿਆ ਗਾ, ਔਰ N.K. Sharma ਦੇ ਉੱਤੇ ਉਹਨਾਂ ਨੇ ਵੱਡੇ ਐਲੀਗੇਸ਼ਨ ਲਾਏ ਨੇ ਕਿ ਬਹੁਤ ਕੁਝ ਜੋ ਮੋਹਾਲੀ 'ਚ ਹੋਇਆ ਉਹ N.K. Sharma ਦੇ ਕਾਰਨ ਵੀ ਹੋਇਆ, ਤਾਂ N.K. Sharma ਦੇ ਉੱਤੇ ਉਹਨਾਂ ਨੇ ਵੱਡੇ ਅਟੈਕ ਕੀਤੇ ਨੇ।